ਆਹ ਦੇਖ ਲਓ ਹੱਟੇ ਖੱਟੇ ਮੁੰਡਿਆਂ ਦਾ ਹਾਲ, ਕਿਵੇਂ ਸੁੰਨੀ ਗਲੀ ਦੇ ਵਿੱਚ ਖੜੇ ਪਰਿਵਾਸੀ ਦਾ ਚੁੱਕਿਆ ਫਾਇਦਾ। ਇਹਨਾਂ ਮੁੰਡਿਆਂ ਨੂੰ ਤਾਂ ਇਹ ਸੀ ਕਿ ਸਾਨੂੰ ਕਿਹੜਾ ਕਿਸੇ ਨੇ ਦੇਖਿਆ ਹੋਣਾ, ਪਰ ਜਦੋਂ ਇਹਨਾਂ ਦੀ ਵੀਡੀਓ ਸਾਹਮਣੇ ਆਈ ਤਾਂ ਫਿਰ ਇਹ ਤਾਂ ਆਪਣੀ ਹੁਣ ਜਾਨ ਬਚਾਉਂਦੇ ਲੁਕਦੇ ਫਿਰਦੇ ਹੋਣਗੇ। ਮਾਮਲਾ ਕੀ ਸੀ ਉਹ ਵੀ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਇਹਨਾਂ ਤਸਵੀਰਾਂ ਤੇ। ਮਾਮਲਾ jalandhar ਦਾ, ਜਿੱਥੇ ਸ਼ਹਿਰ ਦੇ ਪਾਸ ਏਰੀਆ ਸੈਂਟਰਲ ਟਾਊਨ ਦੇ ਵਿੱਚ ਨਕਾਬਪੋਸ਼ ਲੁਟੇਰਿਆਂ ਦੇ ਵੱਲੋਂ ਈ ਰਿਕਸ਼ਾ ਚਾਲਕ ਨੂੰ ਨਿਸ਼ਾਨਾ ਬਣਾਉਂਦੇ ਹੋਏ ਉਸ ਨੂੰ ਹਥਿਆਰ ਦੀ ਨੋਕ ਤੇ ਪੈਸੇ ਲੁੱਟ ਕੇ ਫਰਾਰ ਹੋ ਗਏ। ਈ ਰਿਕਸ਼ਾ ਚਾਲਕ ਨੇ ਕਿਹਾ ਕਿ ਉਹ ਰਿਕਸ਼ਾ ਚਲਾ ਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ।
डब्लू नाम है, बहराइच का रहने वाला हूँ। एक ऑटो ने ऑटो वाले ने बैठाया पीछे पीछे मेरे को, पीछे पीछे मेरे गाड़ी के था जो दो बंदा बैठाया था, वो दो बंदा मेरे वो गली के आगे लेके गए हैं, चाकू निकाल के मेरे गर्दन पे छुरी रख दिया, सारा पैसा मार मार के निकाल लिया। तो इधर से लेके फिर जा रहे थे, मेरी बैटरी बेच लेती। तब इसमें गाड़ी जब बहुत ज़बरदस्ती किया हूँ तब उसका पन्ना छोड़ के मैं छोड़ पाया, उसका चेहरा ही फोटो में आ रहा है।
ਪਰ।
मेरा बारह बारह सौ रुपये रहा, वो निकाल लेके गए और मारे हैं, बस इतना काम किया है। और बैटरी का कह रहे थे भी तुमको चलो मार डालेंगे। गाड़ी चलाता हूँ या तो वो आगे हुई थी, ये ये बगल में ये गली में।
ਉੱਥੇ ਹੀ ਲੁੱਟ ਦੀ ਘਟਨਾ ਦੀ ਸੂਚਨਾ ਮਿਲਦੇ ਸਾਰ ਮੌਕੇ ਤੇ ਪਹੁੰਚੇ ਏਐਸਆਈ ਦਲਜੀਤ ਸਿੰਘ ਨੇ ਦੱਸਿਆ ਕਿ ਸੀਸੀਟੀਵੀ ਫੁਟੇਜ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹਦੇ ਆਟੋ ਵਾਲਾ ਇੱਧਰ ਆਇਆ, ਆਟੋ ਵਾਲੇ ਦੋ ਮੁੰਡੇ ਸੀਗੇ, ਆਟੋ ਵਾਲੇ ਉਹਦੇ ਪੈਸੇ ਪੂਸੇ ਖੋਹ ਕੇ ਚਲੇ ਗਏ। ਬਾਕੀ ਦੇਖਦੇ ਹਾਂ ਜੋ ਕੈਮਰੇ ਜੋ ਸਾਹਮਣੇ ਚੀਜ਼ ਆਉਂਦੀ ਆ, ਉਹ ਦੇਖ ਕੇ ਉਸ ਹਿਸਾਬ ਨਾਲ ਆਪਾਂ ਕਾਰਵਾਈ ਅਮਲ 'ਚ ਲਿਆਵਾਂਗੇ। ਏਸੀ ਦਲਜੀਤ ਸਿੰਘ ਆ, ਥਾਣਾ ਡਿਵੀਜ਼ਨ ਨੰਬਰ ਤਿੰਨ ਜੀ, ਆ ਸੈਂਟਰ ਟਾਊਨ ਵਿੱਚ ਤਿੰਨ ਨੰਬਰ ਗਲੀ ਵਿੱਚ।
ਦੇਖਿਆ ਜਾਵੇ ਤਾਂ punjab ਦੇ ਵਿੱਚ ਆਏ ਦਿਨ ਲੁੱਟ ਖੋਹ, ਸਨੈਚਿੰਗ ਅਤੇ ਚੋਰੀ ਦੀਆਂ ਘਟਨਾਵਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।